ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਝ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਜੀ ਇੱਕ ਜਿਹੜਾ ਸ਼ੁਗਮ ਬਾਬਾ ਮੋਗੇ ਵਾਲਾ ਤੇ ਉਸ ਖਿਲਾਫ ਕਾਰਵਾਈ ਕਰਨ ਸੰਬੰਧੀ ਉਹਨੇ ਕਈ ਲੋਕਾਂ ਨੂੰ ਗੋਰਾ ਕੀਤਾ ਹੋਇਆ ਕਈ ਲੋਕਾਂ ਤੋਂ ਲੱਖਾਂ ਰੁਪਏ ਲੈ ਕੇ ਪਖੰਡ ਦੇ ਨਾਮ ਤੇ ਉਹਨੇ ਖਜ਼ਾਨਾ ਇਕੱਠਾ ਕੀਤਾ ਹੋਇਆ ਪੈਸਾ ਉਹਦਾ ਸਾਰਾ ਠਗ ਠੱਗਾ ਬੰਦ ਕਰਨ ਵਾਸਤੇ ਪਿਛਲੇ ਦਿਨੀ ਅਸੀਂ ਐਸਐਸਪੀ ਮੋਗਾ ਨੂੰ ਮੰਗ ਪੱਤਰ ਦੇ ਕੇ ਆਏ ਸੀ ਅਸੀਂ 20 ਦਿਨ ਦਾ ਟਾਈਮ ਪ੍ਰਸ਼ਾਸਨ ਨੂੰ ਤਾਂ ਦਿੱਤਾ ਸੀ ਵੀ ਕਿਉਂਕਿ ਕੰਮਕਾਰ ਹੋਰ ਵੀ ਪ੍ਰਸ਼ਾਸਨ ਦੇ ਬਹੁਤ ਲੰਬੇ ਹੁੰਦੇ ਆ ਸੋ ਅਸੀਂ ਬੇਨਤੀ ਕੀਤੀ ਸੀ ਵੀ 20 ਦਿਨਾਂ ਦੇ ਵਿੱਚ ਵਿੱਚ ਸਾਡੇ ਨਾਲ ਸ਼ਾਂਤੀਪੂਰਵਕ ਸ਼ੁਭਮ ਬਾਪੇ ਨੂੰ ਬਿਠਾ ਕੇ ਸਵਾਲ ਜਵਾਬ ਕਰਵਾਏ ਜਾਣ ਕਿਉਂਕਿ ਜਿਵੇਂ ਉਹਦੀਆਂ ਵੀਡੀਓ ਅਪਲੋਡ ਹੁੰਦੀਆਂ ਜੀ ਉਹ ਏਦਾਂ ਹੱਥ ਨੂੰ ਫੜਦੀ ਹੈ ਪਤਾ ਨਹੀਂ ਉਹ ਹੱਥ ਨੂੰ ਫੜਦਾ ਕਿ ਫੜਦੀ ਹੈ ਬਾਬਾ ਕਿ ਬੁੜੀ ਆ ਕਿ ਬੰਦਾ ਮੈਨੂੰ ਨਹੀਂ ਪਤਾ ਮੈਂ ਉਹਦਾ ਦੱਸਦਾ ਤੁਹਾਨੂੰ ਉਹ ਇਹਦੀ ਵੀ ਹੱਡੀ ਜੁੜ ਗਈ ਜਿਹੜਾ ਕੰਮ ਡਾਕਟਰ ਦਾ ਹੈ ਉਹ ਬਾਬਾ ਸੰਭਾਲ ਰਿਹਾ ਹੈ ਸ਼ੁਭਮ ਉਹ ਕਹਿੰਦਾ ਅੰਨੇ ਬੰਦਿਆਂ ਨੂੰ ਮੈਂ ਦੇਖਣ ਲਾਤਾ ਲੁੱਲੇ ਬੰਦਿਆਂ ਨੂੰ ਮੈਂ ਤੁਰਨ ਲਾਤਾ ਸੋ ਅਸੀਂ ਸ਼ਾਂਤੀਪੂਰਵਕ ਜਿਹੜਾ ਟਾਈਮ ਮੰਗਿਆ ਹੈ ਉਦੇ ਵਿੱਚ ਲਗਭਗ 7-8 ਦਿਨ ਬੀਤ ਚੁੱਕੇ ਆ। ਸੋ ਅਸੀਂ ਸ਼ਾਂਤੀਪੂਰਵਕ ਬੈਠ ਕੇ ਗੱਲ ਕਰਨੀ ਚਾਹੁੰਦੇ ਆ ਸਵਾਲ ਜਵਾਬ। ਅਸੀਂ ਇੱਕ ਅੰਨਾ ਬੰਦਾ ਲੈ ਕੇ ਜਾਣਾ, ਇੱਕ ਲਗੜਾ ਬੰਦਾ ਲੈ ਕੇ ਜਾਣਾ। ਜੇ ਤਾਂ ਅੰਨੇ ਨੂੰ ਦਿਸਣ ਲਾਤਾ, ਲਗੜੇ ਨੂੰ ਤੋੜਨ ਲਾਤਾ ਫਿਰ ਤਾਂ ਅਸੀਂ ਵੀ ਕਹਾਂਗੇ ਭਾਬੇ ਕੋਲੇ ਕਲਾ ਹੈ। ਹੁਣ ਗੱਲਾਂ ਇਹ ਚੱਲ ਰਹੀਆਂ ਆ ਕਿ ਇਹਦੇ ਵਿੱਚ ਇਹ ਗੱਲ ਨੂੰ ਵੀਡੀਓ ਅਪਲੋਡ ਕਰ ਰਹੀ ਹੈ ਵੀ ਮੈਂ ਵੀਡੀਓ ਨੈਟ ਤੇ ਪਾਉਣੀ ਆ ਬੰਦ ਕਰ ਦੂੰਗੀ। ਜਿਹਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਉਹਦੀਆਂ ਵੀਡੀਓ ਅਪਲੋਡ ਹੋਈਆਂ ਕੱਲੀਆਂ ਵੀਡੀਓ ਬਾਬਾ ਜੀ ਅਪਲੋਡ ਕਰ ਰਿਆਂ ਬੰਦ ਹੋਣ ਦੇ ਨਾਲ ਤੇਰਾ ਖੜਾ ਨਹੀਂ ਛੁੱਟਣਾ ਫਿਰ ਦੂਜੇ ਪਾਸੇ ਹੁਣ ਇਹ ਵੀਡੀਓ ਪਾ ਕੇ ਚੈਰੀ ਮੈਨੂੰ ਕਿਹਾ ਸੀ ਕਿ ਤੇਰੇ ਅੰਦਰ ਆਉਂਦਾ ਕਿ ਪੀਰ ਹੁੰਦਾ ਦੇਵਤਾ ਹੁੰਦਾ ਪਗੰਬਰ ਆਉਂਦਾ ਹੁਣ ਇਹ ਵੀਡੀਓ ਅਪਲੋਡ ਕਰ ਰਹੀ ਆ ਵੀ ਮੇਰੇ ਅੰਦਰ ਕੋਈ ਪੀਰ ਨਹੀਂ ਕੋਈ ਪਗੰਬਰ ਕੋਈ ਦੇਵਤਾ ਨਹੀਂ ਹੁੰਦਾ ਇਹ ਇਕੱਲਾ ਸਫਾਈ ਦੇ ਨਾਲ ਕੰਮ ਨਹੀਂ ਚੱਲਣਾ ਬਾਬਾ ਘਟੋ ਘਟ 12 13 ਲੋਕਾਂ ਦੇ ਮੈਨੂੰ ਫੋਨ ਆਏ ਆ ਜਿੰਨਾਂ ਤੋਂ ਤੂੰ ਲੱਖ ਰੁਪਈਆ ਵਸੂਲ ਚੁੱਕਾ ਉਹ ਪੈਸੇ ਵਾਪਸ ਕਰਾਉਣੇ ਆ ਸੀ ਤੇ ਤੇਰਾ ਠੱਗ ਠਗਾ ਬੰਦ ਹੋਣਾ ਇਹ ਨਹੀਂਗਾ ਵੀ ਤੂੰ ਵੀਡੀਓ ਚ ਕਹਿ ਦਿੰਦੇ ਮੇਰੇ ਚ ਕੁਝ ਨਹੀਂ ਆਉਂਦਾ ਜੀ ਮੈਂ ਸੇਵਾ ਕਰਦੀ ਆ ਵੀ ਤੇਰਾ ਖੜਾ ਛੱਡ ਜੂਗਾ ਤੇ ਦੂਜੀ ਗੱਲ ਦੂਜੀ ਵੀਡੀਓ ਦੇ ਵਿੱਚ ਇਹ ਇਹ ਕਹਿ ਰਹੀ ਹੈ ਹੁਣ ਇਹ ਸਫਾਈ ਦੇ ਰਹੀ ਹੈ ਹੁਣ ਅਸੀਂ ਵੀ ਪਾਸਾ ਥੋੜੇ ਟੈਪ ਦੇ ਵੀ ਪਾਣੀ ਬੰਦ ਕਰ ਦਿੱਤੇ ਅੱਛਾ ਸਾਬ ਆਪਸਾਂ ਦੇ ਬੋਤਲੋ ਸਿੱਧੀ ਕਰਦੇ ਆ ਇਹ ਜਿਹੜੀ ਕਹਿੰਦੀ ਆ ਵੀ ਵੀਡੀਓ ਪਾਉਣੀ ਹੁਣ ਮੈਂ ਬੰਦ ਕਰ ਦਮੂ ਇਹਦੇ ਨਾਲ ਇਕੱਲਾ ਖੈਰਾ ਨਹੀਂ ਛੁੱਟਣਾ ਇਹਦੇ ਬਹੁਤ ਵੱਡੇ ਚਿੱਠੇ ਸਾਡੇ ਕੋਲੇ ਆ ਗਏ ਆ ਜਿਹੜੀਆਂ ਜਟਾ ਲਵਾਈਆਂ ਉਹ ਵੀ ਨਕਲੀ ਐ ਔਰ ਇਹ ਪਹਿਲਾ ਬੰਦਾ ਸੀ ਇਹਦਾ ਵਿਆਹ ਹੋਇਆ ਸੀ ਪਿੰਡ ਘੱਲ ਕਣਾ ਉਨੇ ਉਸ ਕੁੜੀ ਨੂੰ ਪਲਾਗ ਦਿੱਤਾ ਉਹ ਸਾਰੇ ਸਵਾਲ ਜਵਾਬ ਅਸੀਂ ਕਰਨੇ ਆ ਜਿਹੜੇ ਗੁਰੂ ਦਾ ਇਹ ਨਾਮ ਲੈ ਰਿਹਾ ਹੈ ਉਹ ਗੁਰੂ ਉਦੋਂ ਹੈ ਹੀ ਨਹੀਂ ਸੀ ਜਦੋਂ ਇਹ ਕਹਿੰਦਾ ਮੈਂ ਗੁਰੂ ਧਾਰਨ ਕੀਤਾ ਸੋ ਸਾਰੇ ਸਵਾਲ ਜਵਾਬ ਕਰਾਂਗੇ ਜੇ ਤੈਨੂੰ ਸਵਾਲਾਂ ਦਾ ਜਵਾਬ ਨਹੀਂ ਆਉਂਦਾ ਤੇਰਾ ਠੱਗ ਠਕਾ ਬੰਦ ਕਰਾਵਾਂਗੇ ਸਿੰਘ ਚੜ੍ਹ ਕੇ ਆਉਣਗੇ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਐਸਐਸਪੀ ਸਾਹਿਬ ਮੋਗਾ ਨੂੰ ਵੀ ਤੈਨੂੰ ਭਰੀ ਤਰ ਵੀ ਦਿਨ ਦਿੱਤੇ ਆ 13 ਦਿਨ ਤੇਰੇ ਰਹਿ ਗਏ ਆ ਤੇ ਤੂੰ ਕਿਸੇ ਅਫਸਰ ਦੀ ਡਿਉਟੀ ਲਾ ਕੇ মিডিਆ ਦੇ ਰੂਬਰੂ ਸ਼ਾਂਤ ਲਈ ਸ਼ਾਂਤ ਪੂਰਵਕ ਸਵਾਦਵਾਵ ਕਰਾ ਦੇ ਤੇ ਮੁੜ ਕੇ ਨਾ ਆਖੀ ਵੀ ਭਾਈ ਸਿੰਘ ਖਲਰ ਪਾਉਂਦੇ ਆ ਸੋ ਧਨੋਲਾ ਮੰਡੀ ਤੋਂ ਵੀ ਮੈਨੂੰ ਫੋਨ ਆਇਆ ਕਾਫੀ ਉੱਥੇ ਵੀ ਠੱਗ ਠੱਗਾ ਚੱਲਿਆ ਹੋਇਆ ਬਹੁਤ ਉੱਥੇ ਵੀ ਅਸੀਂ ਨਾਲ ਪ੍ਰਬੰਧਕਾਂ ਨੂੰ ਲੈ ਕੇ ਜਿਹੜਾ ਉਧਰ ਪਹੁੰਚ ਰਹੇ ਆ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੇ ਸਾਰੇ ਝਿਲਿਆਂ ਦੀ ਅਸੀਂ ਜਾਣਾਂ ਜਿਹੜੇ ਬਾਬੇ ਵੀਡੀਓ ਅਪਲੋਡ ਕਰਦੇ ਆ ਸਿਰਸੁਰ ਕਮਾਉਂਦੇ ਆ ਕਹਿੰਦੇ ਮੇਰੇ ਚ ਪੀਰ ਆ ਗਿਆ ਦੇਵਤਾ ਆ ਗਿਆ ਨਹਾਉਣਾ ਹੁੰਦਾ ਈ ਇਹਨਾਂ ਨੇ ਤੇ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਆਪ ਦਾ ਠੱਗ ਠਗਾ ਆਪੇ ਹੀ ਬੰਦ ਕਰ ਦਿਓ ਜਿੰਨਾ ਕਿ ਲੋਕਾਂ ਨੂੰ ਲੁੱਟ ਲਿਆ ਬਹੁਤ ਆ ਤੇ ਹੁਣ ਤੁਹਾਡੇ ਸ਼੍ਰੀਗ੍ਰਹਿ ਹੋਵੇ ਸ਼ੁਰੂ ਤੇ ਫਿਰ ਤੁਸੀਂ ਆਪ ਦਾ ਸ਼੍ਰੀਗ੍ਰਹਿ ਘਾਲਾ ਲਾਉਣ ਵਾਸਤੇ ਤੇਲ ਤੂ ਲੋਕਾਂ ਨੂੰ ਵੜਦੇ ਫਿਰੋਗੇ ਤੇ ਪਹਿਲਾਂ ਹੀ ਸੁਧਰ ਜੋ ਤੇ ਜਿਹੜੇ ਬਾਬੇ ਬੰਦਿਆਂ ਤੋਂ ਬੁੜੀਆਂ ਮਰ ਰਹੇ ਆ ਜਨਾਨੇ ਦੇ ਬਣ ਕੇ ਲੋਕਾਂ ਨੂੰ ਕਾਉਂਦੇ ਆ ਪਖੰਡ ਚ ਵਹਿਮ ਭਰਮ ਚ ਉਹ ਵੀ ਸੁਧਰ ਜੋ ਜਥੇਦਾਰ ਦਾ ਮੇਰਾ ਨੰਬਰ ਹੈਗਾ 9465213855 ਸਾਨੂੰ ਕਈ ਪਿੰਡਾਂ ਦੀ ਕਮੇਟੀਆਂ ਮੈਂ ਬਣਾ ਲੀਆਂ ਔਰ ਕਈ ਪਿੰਡਾਂ ਚ ਕਮੇਟੀਆਂ ਅਸੀਂ ਬਣਾ ਰਹੇ ਆ ਸਾਡੇ ਨਾਲ ਵੱਧ ਤੋਂ ਵੱਧ ਜੋਸ਼ ਵਰ ਕਰੇ ਆਪਾਂ ਇਸ ਪਖੰਡਾ ਭਜਾਓ ਪੰਜਾਬ ਬਚਾਓ ਮੋਰਚਾ ਜਾਰੀ ਰੱਖਿਏ ਸੋ ਇੱਕ ਨੰਬਰ ਹੈਗਾ 8288850045 ਇੱਕ ਨੰਬਰ ਹੈਗਾ 87145 404 ਸੋ ਇਹਨਾਂ ਤਿੰਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਆਪਾ ਹਰ ਤੋਂ ਬਾਦ ਪੰਜਾਬ ਦੇ ਵਿੱਚੋਂ ਪਹਾੜ ਨੂੰ ਭਜਾਈਏ ਸਾਥ ਦਿਓ ਵੀਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ